ਦੇਖੋ, ਜਿਨ੍ਹਾਂ ਨੇ ਵੀ ਸੱਜਣਾ ਨੇ ਰਾਮੂਵਾਲੀਏ ਜੀ ਨਾਲ ਕੰਮ ਕੀਤਾ ਜਾਂ ਕੁਝ ਹੋਰ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ, ਭਾਜਪਾ ਨੂੰ ਛੱਡ ਕੇ ਕੁਝ ਹੋਰ ਉਹਨਾਂ ਨੇ ਕੋਸ਼ਿਸ਼ ਕੀਤੀ ਪੰਜਾਬ 'ਚ, ਸਾਰਿਆਂ ਦੀ ਕੋਸ਼ਿਸ਼ ਇਹੀ ਸੀ ਕਿ ਇਹ ਪੰਜਾਬ ਨੂੰ ਬਰਬਾਦ ਕਰਨ ਵਾਲੇ ਜਿਹੜੇ ਕਾਂਗਰਸ ਹੈ, ਅਕਾਲੀ ਆ, ਬੀਜੇਪੀ ਆ ਜਾਂ ਹੁਣ ਆਪ ਵੀ ਆ ਗਈ, ਉਹਨਾਂ ਤੋਂ ਅਲੱਗ ਸੋਚ ਰੱਖਦੇ ਸੀ। ਤੋ ਅੱਜ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਪੰਜਾਬ 'ਚ ਚਲਾਈ ਹੋਈ ਆ, ਤੋ ਇਹਨਾਂ ਨੂੰ ਉਮੀਦ ਬਣੀ ਹੈ ਕਿ ਸਾਡੀ ਉਹ ਜਿਹੜੀ ਭੁੱਖ ਸੀ ਕਿ ਅਸੀਂ ਇੱਕ ਨਵਾਂ ਸਿਹਤਮੰਦ ਪੰਜਾਬ ਬਣਾਈਏ, ਜਿੱਥੇ ਮਜ਼ਦੂਰ, ਕਿਸਾਨ, ਕਿਰਤੀ, ਕਾਮੇ, ਛੋਟਾ ਵਪਾਰੀ ਖੁਸ਼ਹਾਲ ਹੋਣ, ਉਹ ਤੰਗੀਆਂ ਤਰੁਸ਼ੀਆਂ ਦੇ ਵਿੱਚੋਂ ਉੱਭਰ ਸਕਣ, ਤੋ ਉਹ ਇਹਨਾਂ ਨੂੰ ਉਮੀਦ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਤੋਂ ਬਣੀ ਹੈ ਔਰ ਇਹਨਾਂ ਨੇ ਫੈਸਲਾ ਲਿਆ। ਮੈਂ ਇਹਨਾਂ ਦਾ welcome ਕੀਤਾ ਔਰ ਮੇਰਾ ਵਿਸ਼ਵਾਸ ਹੈ ਕਿ ਇਹਨਾਂ ਦੇ ਅੰਦਰ ਜਿਹੜੀ ਚਿੰਗਾਰੀ ਹੈ, ਉਹ ਚਿੰਗਾਰੀ ਪੰਜਾਬ ਦੇ ਦਰਦ ਦੀ, ਤੇ ਉਹ ਦਰਦ ਜਿਹੜਾ ਉਹਦਾ ਨਿਵਾਰਨ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਹੋ ਸਕਦਾ। ਔਰ ਇਹਨਾਂ ਦੇ ਬਸਪਾ ਵਿੱਚ ਆਮਦ ਨਾਲ ਪਾਰਟੀ ਮਜ਼ਬੂਤ ਹੋਈ ਆ, ਪੰਜਾਬ ਸੰਭਾਲੋ ਮੁਹਿੰਮ ਨੂੰ ਬਲ ਮਿਲਿਆ। ਅਸੀਂ ਇਹਨਾਂ ਨੂੰ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਸਰਦਾਰ ਜਸਵੀਰ ਸਿੰਘ ਜੀ ਨੂੰ ਔਰ ਹਰਮੀਤ ਜੀ ਨੂੰ ਪੂਰੇ ਮਾਝੇ ਦੇ ਵਿੱਚ ਜ਼ਿੰਮੇਵਾਰੀ ਸੌਂਪੀ ਆ। ਪੰਜਾਬ 'ਚ ਵੀ ਜਿੱਥੇ ਜਿੱਥੇ ਸਾਨੂੰ ਲੋੜ ਹੋਊਗੀ, ਇਹਨਾਂ ਦੀਆਂ ਸੇਵਾਵਾਂ ਦਾ ਸਹਿਯੋਗ ਲਵਾਂਗੇ, ਲੇਕਿਨ ਮਾਝੇ ਤੇ ਪੂਰਾ ਡਟ ਕੇ ਫੋਕਸ ਕਰਨਗੇ, ਕਿਉਂਕਿ ਜਿਸ ਤਰ੍ਹਾਂ ਸਾਡਾ ਦੁਆਬਾ ਮਜ਼ਬੂਤ ਆ, ਅਸੀਂ ਚਾਹੁੰਦੇ ਹਾਂ ਕਿ ਉਸੇ ਤਰ੍ਹਾਂ ਮਾਝਾ ਵੀ ਮਜ਼ਬੂਤ ਕੀਤਾ ਜਾਏ। ਔਰ ਕਿਸਾਨ ਜਿਹਨੂੰ ਕਾਂਗਰਸ ਨੇ ਵੀ ਠੱਗਿਆ, ਅਕਾਲੀ ਬੀਜੇਪੀ ਨੇ ਵੀ ਠੱਗਿਆ ਔਰ ਆਪ ਨੇ ਵੀ ਉਸੇ ਤਰ੍ਹਾਂ ਧੋਖਾ ਕੀਤਾ, ਉਹ ਕਿਸਾਨ ਦਾ ਭਰੋਸਾ ਬਹੁਜਨ ਸਮਾਜ ਪਾਰਟੀ ਜਿੱਤਣਾ ਚਾਹੁੰਦੀ ਆ। ਔਰ ਅਸੀਂ ਨਾਅਰਾ ਵੀ ਦਿੱਤਾ ਕਿ ਕਿਸਾਨਾਂ ਮੁਖ ਬਸਪਾ ਵੱਲ ਮੋੜ, ਨਹੀਂ ਪੈਣੀ ਖੁਦਕਸ਼ੀਆਂ ਦੀ ਲੋੜ। ਮੈਨੂੰ ਉਮੀਦ ਹੈ ਕਿ ਅਸੀਂ ਮਿਲ ਜੁਲ ਕੇ ਅਸੀਂ ਸਾਰੇ ਪੰਜਾਬ ਨੂੰ ਪੰਜਾਬ ਸੰਭਾਲੋ ਮੰਚ ਦੇ ਉੱਪਰ ਇਕੱਠਾ ਕਰਾਂਗੇ। ਪੰਜਾਬ ਦੇ ਦਰਦੀਆਂ ਨੂੰ ਮੇਰਾ ਸੱਦਾ ਆ, ਪੰਜਾਬ ਦੀਆਂ ਆਜ਼ਾਦ ਕਲਮਾਂ ਨੂੰ ਮੇਰਾ ਸੱਦਾ ਆ, ਪੰਜਾਬ ਦੇ ਪੱਤਰਕਾਰ ਭਰਾਵਾਂ ਨੂੰ, ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ ਮੇਰਾ ਸੱਦਾ ਆ ਕਿ ਆਓ ਪੰਜਾਬ ਦੇ ਦਰਦਮੰਦੋ, ਇਹ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਨੂੰ ਇਸ ਅੰਧਕਾਰ ਚੋਂ ਕੱਢਣੇ ਦਾ ਇੱਕ ਵੱਡਾ ਉਪਰਾਲਾ ਆ। ਆਪਾਂ ਇਹਦੀ ਸ਼ਕਤੀ ਬਣੀਏ ਔਰ ਦੋ ਹਜ਼ਾਰ ਸਤਾਈ ਚ ਜਿਹਨੇ ਪੰਜਾਬ ਉਜਾੜਿਆ, ਪੰਜਾਬ ਬਰਬਾਦ ਕੀਤਾ, ਉਹਨਾਂ ਨੂੰ ਰੱਦ ਕਰਕੇ ਪੰਜਾਬ ਸੰਭਾਲੋ ਮੁਹਿੰਮ ਨੂੰ ਪੰਜਾਬ ਸੌਂਪ ਕੇ ਇੱਕ ਨਵਾਂ ਔਰ ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ।
ਜੇ ਗੱਲ ਕਰੀਏ, ਪੰਜਾਬ ਵਿੱਚ ਨਸ਼ੇ ਦੀ ਬਹੁਤ ਜ਼ਿਆਦਾ ਚੱਲ ਰਿਹਾ ਤੁਸੀਂ ਆਪਣੀ ਸਰਕਾਰ ਉੱਤੇ ਕਿਸ ਤਰ੍ਹਾਂ ਹੱਲ ਕਰੋਗੇ?
ਜੀ। ਮੈਂ ਦੱਸਿਆ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਖਾਤਮਾ ਉਦੋਂ ਤੱਕ ਨਹੀਂ ਹੋ ਸਕਦਾ ਜਦ ਤੱਕ ਡਰੱਗ ਮਾਫੀਆ ਦਾ ਪੈਸਾ ਪੋਲੀਟੀਕਲ ਸਿਸਟਮ 'ਚ ਲੱਗਣਾ ਬੰਦ ਨਹੀਂ ਹੁੰਦਾ। ਬਹੁਜਨ ਸਮਾਜ ਪਾਰਟੀ ਆਪਣਾ ਰਾਜਨੀਤਿਕ ਸਿਸਟਮ ਅੰਦੋਲਨ ਜਿਹੜਾ ਚਲਾਉਂਦੀ ਆ, ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣਾ ਪੈਸਾ, ਆਪਣਾ ਦਿਮਾਗ ਆਪਣੀ ਸ਼ਕਤੀ ਦੇ ਨਾਲ ਅੰਦੋਲਨ ਚਲਾਉਣਾ। ਤੁਸੀਂ ਦੇਖਿਆ, ਸੁਪਰੀਮ ਕੋਰਟ ਦੇ ਹੁਕਮਾਂ ਤੇ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਬੜੀ ਲਿਸਟ ਜਾਰੀ ਹੋਈ ਕਿ ਉਦਯੋਗਪਤੀਆਂ ਤੋਂ ਪੈਸੇ ਕਿਹਨੇ ਕਿਹਨੇ ਲਏ ਆ ਇਲੈਕਸ਼ਨ ਫੰਡ 'ਚ। ਹਜ਼ਾਰਾਂ ਕਰੋੜ ਮੋਦੀ ਦਾ ਨਿਕਲਿਆ, ਕਾਂਗਰਸ ਦਾ ਨਿਕਲਿਆ, ਸਮਾਜਵਾਦੀ ਪਾਰਟੀ ਦਾ ਨਿਕਲਿਆ, ਆਮ ਪਾਰਟੀ ਦਾ ਨਿਕਲਿਆ, ਤ੍ਰਿਣਮੂਲ ਕਾਂਗਰਸ ਦਾ ਨਿਕਲਿਆ। ਈਵਨ ਸੈਂਤੀ ਕੰਪਨੀਆਂ ਦਵਾਈਆਂ ਦੀਆਂ, ਜਿਨ੍ਹਾਂ ਦੇ ਕੈਂਸਰ ਦੇ, ਸ਼ੂਗਰ ਦੇ ਦਵਾਈਆਂ ਦੇ ਸੈਂਪਲ ਫੇਲ ਹੋਏ, ਉਹਨਾਂ ਤੋਂ ਪੈਸੇ ਲਏ ਉਹ ਨਿਕਲੇ। ਪਰ ਦੇਸ਼ ਦੇ ਵਿੱਚ ਇੱਕੋ ਇੱਕ ਰਾਜਨੀਤਿਕ ਦਲ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਦੇ ਨੇਤਾ ਭੈਣ ਕੁਮਾਰੀ ਮਾਇਆਵਤੀ, ਨੈਸ਼ਨਲ ਪਾਰਟੀ, ਜਿਹਨੇ ਇੱਕ ਵੀ ਪੈਸਾ ਕਿਸੇ ਵੀ ਉਦਯੋਗਪਤੀ ਤੋਂ ਨਹੀਂ ਲਿਆ। ਇਸ ਦਮ ਤੇ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਦੀਆਂ ਜੜ੍ਹਾਂ ਅਸੀਂ ਉਖਾੜ ਕੇ ਸੁੱਟਾਂਗੇ। ਪੰਜਾਬ ਦੇ ਵਿੱਚ ਜਿਹੜਾ ਪੁਲਿਸ, ਡਰੱਗ ਮਾਫੀਆ ਔਰ ਪੋਲੀਟੀਕਲ ਗੱਠਜੋੜ ਆ, ਇਹਨੂੰ ਬੀਐਸਪੀ ਤੋੜੂਗੀ।
ਜਿਹੜੀ ਤੁਸੀਂ ਹੁਣੇ
ਦੇਖੋ, ਪੂਰੀ ਜ਼ਿੰਮੇਵਾਰੀ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ, ਇਮਾਨਦਾਰੀ ਨਾਲ ਕੀਤਾ ਤੇ ਅਗਾੜੀ ਵੀ ਪੂਰੀ ਜ਼ਿੰਮੇਵਾਰੀ ਤਨਦੇਹੀ ਨਾਲ ਕੰਮ ਕਰਾਂਗੇ। ਪਹਿਲਾਂ ਵੀ ਪੂਰੇ ਪੰਜਾਬ 'ਚ ਜਾ ਕੇ ਕੰਮ ਕੀਤਾ, ਅਗਾੜੀ ਵੀ ਪੰਜਾਬ ਦੇ ਵਿੱਚ ਪੂਰਾ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰਾਂਗੇ।
ਇਹ ਤਾਂ ਸਾਡੇ ਪੰਜਾਬ ਦੇ ਗੁਰਦਾਸਪੁਰ
ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਮੈਂ ਐਡਵੋਕੇਟ ਦੇ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰੈਕਟਿਸ ਕਰਦਾ ਆਇਆ ਤੇ ਮੈਂ ਬਹੁਜਨ ਸਮਾਜ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਦੇ 'ਚ ਸ਼ਮੂਲੀਅਤ ਕੀਤੀ ਹੈ ਤੇ ਮੈਨੂੰ ਬੜੇ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਪਾਰਟੀ ਨੇ ਇੰਨਾ ਵ- ਵੱਡਾ ਮੈਨੂੰ ਮਾਣ ਬਖਸ਼ਿਆ ਹੈ। ਤੇ ਜੇ ਪ੍ਰਧਾਨ ਜੀ ਦਾ ਸਾਡੀ ਪਿੱਠ ਤੇ ਹੱਥ ਰਹੂਗਾ ਤੇ ਪੂਰੀ ਤਨਦੇਹੀ ਦੇ ਨਾਲ, ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਹ ਜ਼ਿੰਮੇਵਾਰੀ ਵੀ ਨਿਭਾਵਾਂਗੇ। ਇਹਦੇ ਨਾਲ ਜਿਹੜਾ ਕਿਸਾਨੀ ਦੀ ਦੁਰਗਤਾ ਹੋ ਰਹੀ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰਾ ਇੱਕ ਸਿੱਖ ਪਰਿਵਾਰ ਚੋਂ, ਇੱਕ ਕਿਸਾਨੀ ਪਰਿਵਾਰ ਚੋਂ ਹੋਣ ਦੇ ਨਾਤੇ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਮੈਂ ਬਹੁਜਨ ਸਮਾਜ ਪਾਰਟੀ ਦੀ ਨੀਤੀਆਂ ਕਿਸਾਨਾਂ ਤੱਕ ਲੈ ਕੇ ਜਾਵਾਂ ਤੇ ਕਿਸਾਨਾਂ ਨੂੰ ਇਹ ਜਾਗਰੂਕਤੀ ਲਿਆਵਾਂ ਕਿ ਜੇ ਅੱਜ ਆਪਣੀ ਲੁੱਟ ਖਸੁੱਟ ਤੋਂ ਬਚਣਾ, ਜੇ ਅੱਜ ਕੋਈ ਹਮਦਰਦ ਪਾਰਟੀ ਹੈ ਜਿਹੜੀ ਤੁਹਾਡੀ ਬਾਂਹ ਫੜ ਸਕਦੀ ਹੈ, ਜਿਹੜੀ ਤੁਹਾਡੇ ਬਾਰੇ ਸੋਚਦੀ ਹੈ, ਤੇ ਉਹ ਇੱਕ ਬਹੁਜਨ ਸਮਾਜ ਪਾਰਟੀ ਹੈ। ਉਹਦੇ ਬੈਨਰ ਹੇਠ ਹੀ ਜਿਹੜੀ ਆ ਉਹ ਲੜਾਈ ਲੜੀ ਜਾ ਸਕਦੀ ਹੈ ਤੇ ਇੱਕ ਵੱਡੇ ਲੈਵਲ ਤੇ ਸੰਘਰਸ਼ ਨੂੰ ਕਾਮਯਾਬ ਕੀਤਾ ਜਾ ਸਕਦਾ, ਬਜਾਏ ਇਹ ਕਿ ਜਿਹੜੀਆਂ ਪਾਰਟੀਆਂ ਸਾਨੂੰ ਅੱਜ ਤੱਕ ਲੁੱਟਦੀਆਂ ਆਈਆਂ, ਸਾਡੇ ਨਾਲ ਵਤੀਰਾ ਜਿਹੜਾ ਉਹ ਮਤੇਰੀ ਮਾਂ ਵਾਲਾ ਕਰਦੀਆਂ ਆਈਆਂ ਤੇ ਇੰਡਸਟਰੀਅਲ ਨੂੰ ਕਰੋੜਾਂ ਰੁਪਈਆ ਕਰਜ਼ਾ ਮਾਫ ਕਰਦੀਆਂ ਤੇ ਜੱਟ ਨੂੰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਸਲਫਾਸ ਜਾਂ ਸਪਰੇਅ ਦਿੱਤੀ ਜਾਂਦੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਜ਼ਰੀਏ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗਾ ਉਹ ਭਾਵੇਂ ਛੋਟਾ ਵਰਗ ਕਿਸਾਨ ਆ, ਭਾਵੇਂ ਵੱਡਾ ਵਰਗ ਕਿਸਾਨ ਆ, ਆਓ ਇਕੱਠੇ ਹੋਈਏ ਇੱਕ ਬੈਨਰ ਦੇ ਥੱਲੇ, ਬਹੁਜਨ ਸਮਾਜ ਪਾਰਟੀ ਦੇ ਬੈਨਰ ਦੇ ਥੱਲੇ, ਤੇ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਦੱਸੀਏ ਵੀ ਨਹੀਂ, ਅੱਜ ਕਿਸਾਨ ਜਾਗਿਆ ਪਿਆ, ਅੱਜ ਉਹ ਸਪਰੇਅ ਨਹੀਂ ਪੀਏਗਾ, ਅੱਜ ਉਹ ਵੋਟ ਦਾ ਜਿਹੜਾ ਅਧਿਕਾਰ ਵਰਤ ਕੇ, ਆਪਣੀ ਜਿਹੜੀ ਮੱਤ ਵਰਤ ਕੇ ਉਹ ਇਹਨਾਂ ਨੂੰ ਜਿਹੜਾ ਉਹ ਦਿਖਾਏਗਾ ਕਿ ਕਿਸਾਨ ਦਾ ਪੁੱਤ ਜੇ ਹਲ ਵਾਹ ਕੇ ਜ਼ਮੀਨ ਦਾ ਸੀਨਾ ਪਾੜ ਕੇ ਫਸਲ ਬੀਜ ਸਕਦਾ ਤੇ ਉਹ ਪੰਜਾਬ ਵੀ ਚਲਾ ਸਕਦਾ, ਉਹ ਪੰਜਾਬ ਦੀ ਖੁਸ਼ਹਾਲੀ ਵੀ ਕਰ ਸਕਦਾ।
ਦੇਖੋ ਜੀ।